ਸਾਵਣ ਦੇ ਮਹੀਨੇ ਮਾਤਾ ਚਿੰਤਪੁਰਨੀ ਜੀ ਦੇ ਦਰਬਾਰ ਤੇ ਦੇਸ਼ ਭਰ ਤੋਂ ਮਾਂ ਦੇ ਭਗਤ ਦਰਸ਼ਨ ਕਰਨ ਦੇ ਲਈ ਆਉਂਦੇ ਹਨ ਤੇ ਮਾਤਾ ਦੇ ਦਰਬਾਰ ਤੇ ਝੰਡੇ ਵੀ ਚੜਾਉਂਦੇ ਹਨ। ਪੰਜਾਬ ਦੇ ਦੁਆਬੇ ਦੇ ਜਲੰਧਰ ਜ਼ਿਲ੍ਹੇ ਦੀ ਗੱਲ ਕਰੀਏ ਤੇ ਮੰਝਕੀ ਦੇ ਪਿੰਡਾਂ ਤੋਂ, ਜਿਨ੍ਹਾਂ ਵਿੱਚ ਖਾਸ ਕਰਕੇ ਸ਼ੰਕਰ ਪਿੰਡ ਤੋਂ ਵੱਡੇ ਆਕਾਰ ਦੇ ਝੰਡੇ ਅਰਥਾਤ ਧਵਜਾ ਬਣਾ ਕੇ ਭਗਤ ਮਾਂ ਦੇ ਮੰਦਰਾਂ ਤੇ ਚੜਾਉਂਦੇ ਹਨ। ਇਸੇ ਸ਼ੰਕਰ ਪਿੰਡ ਦੇ ਭਗਤ ਹੋਏ ਨੇ ਸ਼੍ਰੀ ਰਾਮਨਾਥ ਪੁਰੀ ਜੀ, ਜਿਨ੍ਹਾਂ ਨੇ ਉੱਨੀ ਸੌ ਬਵੰਜਾ ਵਿੱਚ ਮਾਤਾ ਚਿੰਤਪੁਰਨੀ ਜੀ ਦੇ ਦਰਬਾਰ ਤੇ ਝੰਡਾ ਲੈ ਕੇ ਜਾਣ ਦੀ ਸ਼ੁਰੂਆਤ ਕੀਤੀ ਸੀ, ਜੋ ਪੀੜ੍ਹੀ ਦਰ ਪੀੜ੍ਹੀ ਅੱਜ ਵੀ ਚੱਲ ਰਹੀ ਹੈ।
ਮੈਂ ਨਰੇਸ਼ ਕੁਮਾਰ ਚਟਾਨੀ, ਪ੍ਰਧਾਨ ਸ਼੍ਰੀ ਰਾਮਨਾਥਪੁਰੀ ਦੁਰਗਾ ਸੰਕੀਰਤਨ ਮੰਡਲੀ ਸ਼ੰਕਰ। ਇਹ ਪਾਰਟੀ ਸੰਨ ਉੱਨੀ ਸੌ ਬਵੰਜਾ ਤੋਂ ਸ਼੍ਰੀ ਰਾਮਨਾਥਪੁਰੀ ਉਹਨਾਂ ਦੇ ਵੇਲੇ ਦੀ ਚੱਲਦੀ ਆ ਰਹੀ ਹੈ ਔਰ ਉਸ ਤੋਂ ਬਾਅਦ ਮਾਸਟਰ ਜੀ ਵੈਦ ਸਾਹਿਬ ਔਰ ਮਾਸਟਰ ਸੋਮਨਾਥ ਜੀ ਭਰਦਵਾਜ, ਸ਼੍ਰੀ ਮਹਿੰਦਰਪਾਲ ਜੀ ਚੌਹਾਨ ਸਾਹਿਬ ਔਰ ਸਾਡੇ ਹਾਜ਼ਰ ਮੈਂਬਰ ਸ਼੍ਰੀ ਜਸਵੀਰ ਸਿੰਘ ਸੰਧੂ, ਸ਼ੀਰਾ ਸੰਧੂ ਜੀ ਔਰ ਕੁਲਦੀਪ ਪੁਰੇਵਾਲ ਜੀ, ਕੇ ਐਸ ਮੱਖਣ ਜੀ ਔਰ ਉਹਨਾਂ ਦੇ ਚਾਚਾ ਜੀ ਸਤਨਾਮ ਸਿੰਘ ਤੱਖਰ, ਜੋ ਕਿ ਇਸ ਪਾਰਟੀ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਹਰ ਸਾਲ ਹਰ ਟਾਈਮ ਤੇ ਆਪਣੀ ਸਲਾਹ ਮਸ਼ਵਰਾ ਦੇ ਕੇ ਉਹਨਾਂ ਦਾ ਬਹੁਤ ਯੋਗਦਾਨ ਹੈ ਇਸ ਪਾਰਟੀ ਦੇ ਵਿੱਚ।
ਸ਼੍ਰੀ ਰਾਮਨਾਥ ਪੁਰੀ ਜੀ ਨੇ ਆਪਣੀ ਰਹਿਨਮਾਈ ਹੇਠ ਰਾਮਨਾਥਪੁਰੀ ਦੁਰਗਾ ਸੰਕੀਰਤਨ ਮੰਡਲੀ ਬਣਾਈ ਸੀ, ਜੋ ਮਾਤਾ ਰਾਣੀ ਦੇ ਝੰਡੇ ਅਰਥਾਤ ਧਵਜਾ ਦੀ ਨਗਰ ਫੇਰੀ ਤੇ ਮਾਤਾ ਰਾਣੀ ਦੇ ਜਗਰਾਤਿਆਂ ਵਿੱਚ ਮਾਤਾ ਦਾ ਗੁਣਗਾਨ ਕਰਦੀ ਸੀ। ਸ਼੍ਰੀ ਰਾਮਨਾਥ ਪੁਰੀ ਜੀ ਤੋਂ ਬਾਅਦ ਇਸ ਪੂਰੀ ਪਾਰਟੀ ਅਰਥਾਤ ਸੰਕੀਰਤਨ ਮੰਡਲੀ ਦੇ ਪ੍ਰਧਾਨ ਮਾਸਟਰ ਸੋਮਨਾਥ ਜੀ ਭਾਰਦਵਾਜ ਰਹੇ, ਜਿਨ੍ਹਾਂ ਨੇ ਲੰਬਾ ਸਮਾਂ ਸੇਵਾ ਨਿਭਾਈ। ਉਹਨਾਂ ਤੋਂ ਬਾਅਦ ਸਮੇਂ-ਸਮੇਂ ਤੇ ਮਹਿੰਦਰ, ਜੰਗ ਬਹਾਦਰ ਤੇ ਮੌਜੂਦਾ ਸਮੇਂ ਨਰੇਸ਼ ਕੁਮਾਰ ਚਟਾਨੀ ਇਸ ਮੰਡਲੀ ਵਿੱਚ ਪ੍ਰਧਾਨਗੀ ਦੀ ਸੇਵਾ ਨਿਭਾ ਰਹੇ ਹਨ।
ਸ਼੍ਰੀ ਰਾਮਨਾਥਪੁਰੀ ਦੁਰਗਾ ਸੰਕੀਰਤਨ ਮੰਡਲੀ ਪਿੰਡ ਸ਼ੰਕਰ, ਜਿਨ੍ਹਾਂ ਦੇ ਬਾਨੀ ਸ਼੍ਰੀ ਰਾਮਨਾਥਪੁਰੀ ਜੀ ਸਨ। ਸ਼੍ਰੀ ਰਾਮਨਾਥਪੁਰੀ ਦੁਰਗਾ ਸੰਕੀਰਤਨ ਮੰਡਲੀ ਦੀ ਸ਼ੁਰੂਆਤ ਉੱਨੀ ਸੌ ਬਵੰਜਾ ਤੋਂ ਸ਼੍ਰੀ ਰਾਮਨਾਥਪੁਰੀ ਜੀ ਨੇ ਕੀਤੀ ਔਰ ਉਸ ਤੋਂ ਬਾਅਦ ਇਸ ਦੀ ਵਾਗਡੋਰ ਬੜਾ ਲੰਬਾ ਸਮਾਂ ਮਾਸਟਰ ਸੋਮਨਾਥ ਜੀ ਭਾਰਦਵਾਜ ਹੋਰਾਂ ਨੇ ਸਾਂਭੀ। ਸੋ ਉੱਨੀ ਸੌ ਬਵੰਜਾ ਤੋਂ ਲੈ ਕੇ ਅੱਜ ਤੱਕ ਸਾਉਣ ਦਾ ਮਹੀਨਾ, ਸਾਉਣ ਦੇ ਮਹੀਨੇ ਇਹ ਝੰਡੇ ਦੀ ਫੇਰੀ ਨਗਰ ਦੇ ਵਿੱਚ ਕੀਤੀ ਜਾਂਦੀ ਆ। ਸੋ ਇਸ ਦੇ ਵਿੱਚ ਅਨੇਕਾਂ ਪਿੰਡ ਦੇ ਨੌਜਵਾਨਾਂ ਨੇ ਭਾਗ ਲਿਆ ਔਰ ਬਹੁਤ ਨੌਜਵਾਨਾਂ ਨੇ ਇਸ ਤੋਂ ਬੜੀ ਪ੍ਰਸਿੱਧੀ ਵੀ ਖੱਟੀ। ਮੈਂ ਵੀ ਇਸ ਪਾਰਟੀ ਦਾ ਇੱਕ ਅੰਗ ਹਾਂ ਤੇ ਮੈਂ ਵੀ ਬਚਪਨ ਤੋਂ ਇਸ ਪਾਰਟੀ ਦੇ ਨਾਲ ਜੁੜਿਆ, ਸ਼੍ਰੀ ਰਾਮਨਾਥਪੁਰੀ ਦੁਰਗਾ ਸੰਕੀਰਤਨ ਮੰਡਲੀ ਦੇ ਨਾਲ। ਸੋ ਸਾਉਣ ਦੇ ਮਹੀਨੇ ਧਜਾ ਫੇਰੀ ਜੋ ਕਿ ਪਿੰਡ ਦੇ ਵਿੱਚ ਫੇਰੀ ਜਾਂਦੀ ਆ ਤੇ ਉਸ ਤੋਂ ਬਾਅਦ ਇਹਨੂੰ ਭਗਤ ਮਾਤਾ ਚਿੰ ਚਿੰਤਪੁਰਨੀ ਜੀ ਦੇ ਦਰਬਾਰ ਤੇ ਲੈ ਕੇ ਜਾਂਦੇ ਆ। ਸੋ ਇਹ ਬੜਿਆਂ ਉੱਨੀ ਸੌ ਬਵੰਜਾ ਤੋਂ ਆ ਇਹ ਚੱਲ ਰਿਹਾ ਸੀ ਸਾਰਾ ਕੁਝ ਤੇ ਪਿੰਡ ਦੇ ਸਾਰੇ ਲੋਕ ਆ ਬੜੀ ਸ਼ਰਧਾ ਦੇ ਨਾਲ ਇਸ ਝੰਡੇ ਨੂੰ ਮਨਾਉਂਦੇ ਨੇ। ਇਹਦੇ ਪੜਾਅ ਹੁੰਦੇ ਆ ਵੱਖ-ਵੱਖ ਪਾਸਿਆਂ ਦੇ ਵਿੱਚ ਤੇ ਉੱਥੇ ਸਾਰਾ ਆਪਣਾ ਪਾਸਾ ਇਕੱਠਾ ਹੋ ਕੇ ਤੇ ਮਾਂ ਦੀ ਮਹਿਮਾ ਗਾਉਂਦਾ ਜੀ।
ਇਸ ਸੰਕੀਰਤਨ ਮੰਡਲੀ ਵਿੱਚ ਸ਼ੁਰੂਆਤ ਤੋਂ ਹੀ ਬਹੁਤ ਹੀ ਚੰਗੇ ਕਲਾਕਾਰਾਂ ਨੇ ਮਾਤਾ ਰਾਣੀ ਦਾ ਗੁਣਗਾਨ ਕੀਤਾ।
ਸਾਰਾ ਜੱਗ ਕਰਦਾ ਵਡਿਆਈ, ਸਾਰਾ ਜੱਗ ਕਰਦਾ ਵਡਿਆਈ, ਮੈਂ ਲਾਡਲਾ ਚਿੰਤਪੁਰਨੀ।
ਮੇਰੀ ਦਾਤੀ ਦੇ, ਮੇਰੀ ਮਈਆ ਦੇ, ਮੇਰੀ ਮਈਆ ਦੇ ਦਰਬਾਰ ਭਗਤੋ, ਮੇਰੀ ਦਾਤੀ ਦੇ ਦਰਬਾਰ ਭਗਤੋ ਮੌਜਾਂ ਹੀ ਮੌਜਾਂ। ਸਾਵਣ ਦੇ ਜਦ ਲੱਗਦੇ ਮੇਲੇ, ਸਾਵਣ ਦੇ ਜਦ ਲੱਗਦੇ ਮੇਲੇ, ਮਾਂ ਮੇਰੀ ਕੰਜਕਾਂ ਨਾਲ ਖੇਲੇ, ਮਾਂ ਮੇਰੀ ਕੰਜਕਾਂ ਨਾਲ ਖੇਲੇ।
ਮਾਂ ਮੇਰੀ ਕੰਜਕਾਂ ਨਾਲ ਖੇਡੇ, ਮਾਂ ਦੀ ਮਹਿਮਾ ਅਪਰੰਪਾਰ, ਮਾਂ ਦੀ ਮਹਿਮਾ ਅਪਰੰਪਾਰ, ਭਗਤੋ ਮੌਜਾਂ ਹੀ ਮੌਜਾਂ। ਮੇਰੀ ਮਈਆ ਦੇ, ਮੇਰੀ ਦਾਤੀ ਦੇ, ਮੇਰੀ ਮਈਆ ਦੇ ਦਰਬਾਰ ਭਗਤੋ ਮੌਜਾਂ ਹੀ ਮੌਜਾਂ। ਮੇਰੀ ਦਾਤੀ ਦੇ ਦਰਬਾਰ ਭਗਤੋ ਮੌਜਾਂ ਹੀ ਮੌਜਾਂ। ਜੋ ਮਾਂਗਾ ਥਾ, ਜੋ ਸੋਚਾ ਥਾ, वो ही ਮਿਲ ਗਿਆ। ਮਈਆ ਜੀ ਤੇਰਾ thank you, ਮਈਆ ਜੀ ਤੇਰਾ thank you, ਮਈਆ ਜੀ ਤੇਰਾ thank you, ਮਈਆ ਜੀ ਤੇਰਾ thank you. ਵਾਹ ਵਾਹ ਵਾਹ, ਮੇਰੀ ਭੇਟ ਦਾ ਬੰਦਾ, thank you. ਮਈਆ ਜੀ ਤੇਰਾ thank you, ਮਈਆ ਜੀ ਤੇਰਾ thank you, ਮਈਆ ਜੀ ਤੇਰਾ thank you, ਮਈਆ ਜੀ ਤੇਰਾ thank you. ਸੁੱਖਾ ਸਿੱਧਾ ਸਿੱਧਾ ਜੀ। जो मांगा था, जो सोचा था, वो ही मिल गया। मैया जी तेरा thank you, मैया जी तेरा thank you, मैया जी तेरा thank you, मैया जी तेरा thank you. Mika जय हो, जय हो, जय हो, जय हो, जय हो। ਬੱਲੇ ਬੱਲੇ ਸਤਨਾਮ, ਆਹ ਸਿਮਾ, ਆਹ thank you, ਇੱਥੇ ਵੀ thank you. ਉੱਚੇ ਮੰਦਰੋਂ ਵਾਲੀ ਨੇ ਸੁਣ ਲਈ ਮੇਰੀ ਅਰਜ਼ੋਗੀ, ਜੋ ਵੀ ਮੰਨਤ ਮੰਗੀ ਥੀ ਨਾ ਵਹੀ ਪੂਰੀ ਹੋਈ। ਉੱਚੇ ਮੰਦਰੋਂ ਵਾਲੀ ਨੇ ਸੁਣ ਲਈ ਮੇਰੀ ਅਰਜ਼ੋਗੀ, ਜੋ ਵੀ ਮੰਨਤ ਮੰਗੀ ਥੀ ਨਾ ਵਹੀ।
ਪੂਰੀ ਹੋਈ, ਹੋਈ ਪੂਰੀ ਹੋਈ, ਹੋਈ ਪੂਰੀ ਹੋਈ। ਗਾੜੀ ਮਿਲ ਗਈ, ਗਾੜੀ ਮਿਲ ਗਈ, ਸਾਜਨ ਮਿਲ ਗਏ, ਸਾਜਨ ਮਿਲ ਗਏ, ਗਾੜੀ ਮਿਲ ਗਈ, ਸਾਜਨ ਮਿਲ ਗਏ, ਬੰਗਲਾ ਵੀ ਮਿਲ ਗਿਆ। ਮਈਆ ਜੀ ਤੇਰਾ thank you, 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 ਮਈਆ ਜੀ ਤੇਰਾ thank you. ਚਰਨਾਂ ਨਾਲ ਲਾ ਲੈ ਮਾਏ, ਖੜਾ ਮੈਂ ਪੁਕਾਰਦਾ। ਚਰਨਾਂ ਨਾਲ ਲਾ ਲੈ ਮਾਏ, ਖੜਾ ਮੈਂ ਪੁਕਾਰਦਾ। ਨੌਕਰ ਬਣਾ ਲੈ ਤੇਰੇ ਦਰਬਾਰ ਦਾ, ਨੌਕਰ ਬਣਾ ਲੈ ਮਾਏ ਮੈਨੂੰ ਦਰਬਾਰ ਦਾ। ਚਰਨਾਂ ਨਾਲ ਲਾ ਲੈ ਮਾਏ, ਖੜਾ ਮੈਂ ਪੁਕਾਰਦਾ। ਨੌਕਰ ਬਣਾ ਲੈ ਮਾਏ ਮੈਨੂੰ ਦਰਬਾਰ ਦਾ, ਨੌਕਰ ਬਣਾ ਲੈ ਮਾਏ ਮੈਨੂੰ ਦਰਬਾਰ ਦਾ। ਓ ਭੋਲੀ ਮਾਂ, ਓ ਭੋਲੀ ਮਾਂ। ਤੇਰੇ ਦਰਬਾਰੇ ਆ ਕੇ ਦੁੱਖ ਟੁੱਟ ਜਾਂਦੇ ਨੇ, ਤੇਰੇ ਦਰਬਾਰੇ ਆ ਕੇ ਦੁੱਖ ਟੁੱਟ ਜਾਂਦੇ ਨੇ, ਤੇਰੇ ਦਰਬਾਰੇ ਆ ਕੇ ਦੁੱਖ ਟੁੱਟ ਜਾਂਦੇ ਨੇ, ਤੇਰੇ ਦਰਬਾਰੇ ਆ ਕੇ ਦੁੱਖ ਟੁੱਟ ਜਾਂਦੇ ਨੇ। ਨਾਮ ਤੇਰਾ ਲੈ ਕੇ ਮਾਏ ਰੋਗ ਮੁੱਕ ਜਾਂਦੇ ਨੇ, ਨਾਮ ਤੇਰਾ ਮਾਏ ਤੇਰੇ, ਨਾਮ ਤੇਰਾ ਮਾਏ ਤੇਰੇ, ਦੁਖੀਆਂ ਦੇ ਤਾਰਦਾ, ਨੌਕਰ ਬਣਾ ਲੈ ਮਾਏ ਮੈਨੂੰ ਦਰਬਾਰ ਦਾ, ਨੌਕਰ ਬਣਾ ਲੈ ਮਾਏ ਮੈਨੂੰ ਦਰਬਾਰ ਦਾ, ਨੌਕਰ ਬਣਾ ਲੈ ਮਾਏ ਮੈਨੂੰ ਦਰਬਾਰ ਦਾ।
ਸ਼ੰਕਰ ਪਿੰਡ ਵਿੱਚ ਸਾਉਣ ਦੇ ਮਹੀਨੇ ਜੋ ਝੰਡਾ ਅਰਥਾਤ ਧਵਜਾ ਹਰ ਸਾਲ ਮਾਤਾ ਚਿੰਤਪੁਰਨੀ ਜੀ ਦੇ ਦਰਬਾਰ ਤੇ ਚੜ੍ਹਾਈ ਜਾਂਦੀ ਹੈ, ਉਸ ਦੀ ਪਹਿਲਾਂ ਪਿੰਡ ਵਿੱਚ ਨਗਰ ਫੇਰੀ ਕੱਢੀ ਜਾਂਦੀ ਹੈ। ਇਸ ਝੰਡੇ ਦੀ ਨਗਰ ਫੇਰੀ ਤੋਂ ਦੋ ਮਹੀਨੇ ਪਹਿਲਾਂ ਭਗਤ ਤਿਆਰੀ ਸ਼ੁਰੂ ਕਰ ਦਿੰਦੇ ਹਨ।
ਝੰਡੇ ਵਾਲੀ ਮਾਤਾ ਜੀ ਦਾ।
ਇਹ ਪਾਰਟੀ ਸਾਵਣ ਦੇ ਮਹੀਨੇ ਦੇ ਵਿੱਚ ਮਹਾਰਾਣੀ ਦੀ ਧਵਜਾ ਤਿਆਰ ਕਰਕੇ ਸਾਰੇ ਨਗਰ ਦੇ ਵਿੱਚ ਨਗਰ ਫੇਰੀ ਕਰਦੀ ਹੈ ਔਰ ਹਰ ਚੌਂਕ ਦੇ ਵਿੱਚ ਸਾਰੀ ਸੰਗਤ ਨੂੰ, ਪਿੰਡ ਦੀਆਂ ਲੜਕੀਆਂ, ਪਿੰਡ ਦੀਆਂ ਨੂੰਹਾਂ ਧੀਆਂ ਨੂੰ ਇੰਨਾ ਸ਼ੌਂਕ ਹੁੰਦਾ ਹੈ, ਇੰਨਾ ਚਾਅ ਚੜ੍ਹ ਜਾਂਦਾ ਹੈ ਕਿ ਸਾਡੇ ਚੌਂਕ ਦੇ ਵਿੱਚ ਧਜਾ ਕਦੋਂ ਆਉਣੀ ਹੈ। ਉਹਨਾਂ ਦੇ ਵੱਲੋਂ ਆਪਣੇ ਆਪਣੇ ਚੌਂਕਾਂ ਦੇ ਵਿੱਚ ਘਰ ਵਾਲਿਆਂ ਵੱਲੋਂ ਅਲੱਗ-ਅਲੱਗ ਤਰ੍ਹਾਂ ਦੇ ਟੌਪ ਟੌਪ ਦੇ ਵਧੀਆ ਵਧੀਆ ਭੋਜਨ ਲੰਗਰ ਲਗਾਏ ਜਾਂਦੇ ਹਨ ਔਰ ਹਰ ਚੌਂਕ ਦੇ ਵਿੱਚ ਬੜੀ ਸ਼ਰਧਾ ਨਾਲ ਭਗਤਾਂ ਵੱਲੋਂ ਮਹਾਰਾਣੀ ਦਾ ਗੁਣਗਾਨ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਸਵੇਰੇ ਉਸੇ ਹੀ ਸਥਾਨ ਤੇ ਪਿੰਡ ਦੀ ਸਾਰੀ ਨਗਰ ਫੇਰੀ ਕਰਦੀ ਹੋਈ ਇਹ ਪਾਰਟੀ ਸਾਰੀ ਰਾਤ ਸਵੇਰੇ ਅੱਠ ਸਾਢੇ ਅੱਠ ਵਜੇ ਅਗਲੇ ਦਿਨ ਨੌ ਵਜੇ ਤੱਕ ਮਹਾਰਾਣੀ ਜੀ ਦੀ ਆਰਤੀ ਕਰਕੇ ਉੱਥੇ ਹੀ ਪ੍ਰੋਗਰਾਮ ਦੀ ਸਮਾਪਤੀ ਕੀਤੀ ਜਾਂਦੀ ਹੈ। ਕੁਝ ਦਿਨਾਂ ਬਾਅਦ ਅਸ਼ਟਮੀ ਤੋਂ ਤਿੰਨ ਚਾਰ ਦਿਨ ਪਹਿਲਾਂ ਮਹਾਰਾਣੀ ਚਿੰਤਪੁਰਨੀ ਦੀ ਧਵਜਾ ਮਾਂ ਦੇ ਦਰਬਾਰ ਤੇ ਲੈ ਕੇ ਜਾਂਦੇ ਆ। ਦੋ ਤਿੰਨ ਦਿਨ ਉੱਥੇ ਧਵਜਾ ਆਪਣੀ ਸ਼ਾਨ ਹੈ ਜੋ ਪੂਰੀ ਐਂਡ ਪਾਰਟੀ ਦੀ ਉਸ ਸਥਾਨ ਤੇ ਇਹਨਾਂ ਨੂੰ ਉੱਥੇ ਮਤਲਬ ਸਜਾਇਆ ਜਾਂਦਾ ਹੈ ਤੇ ਠੀਕ ਛਠ ਵਾਲੇ ਦਿਨ, ਛਠ ਵਾਲੀ ਰਾਤ ਇਹ ਧਜਾ ਮਹਾਰਾਣੀ ਚਿੰਤਪੁਰਨੀ ਦੇ ਦਰਬਾਰ ਤੇ ਚੜਾਈ ਜਾਂਦੀ ਹੈ ਤੇ ਬਹੁਤ ਖੁਸ਼ੀ ਦੀ ਗੱਲ ਹੈ। ਸਾਨੂੰ ਉਮੀਦ ਹੈ ਕਿ ਬਾਹਰਲੇ ਜਿੰਨੇ ਵੀ ਸਾਡੇ ਐਨ ਆਰ I ਵੀਰ ਬੈਠੇ ਨੇ ਔਰ ਪਿੰਡ ਵਾਲੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਧਜਾ ਇਸੇ ਤਰ੍ਹਾਂ ਹੀ ਚੜ੍ਹਦੀ ਰਹੂਗੀ।
ਭਗਤ ਬਹੁਤ ਹੀ ਸ਼ਰਧਾ ਨਾਲ ਝੰਡੇ ਦੀ ਸਜਾਵਟ ਕਰਦੇ ਹਨ। ਝੰਡੇ ਤੇ ਲੱਗੀਆਂ ਰੰਗ ਬਰੰਗੀਆਂ ਲਾਈਟਾਂ, ਮਾਤਾ ਰਾਣੀ ਜੀ ਦੀ ਸ਼ੇਰ ਸਵਾਰੀ ਤੇ ਹਰ ਸਾਲ ਬਣਾਇਆ ਜਾਂਦਾ ਪ੍ਰਸੰਗ ਭਗਤਾਂ ਦੇ ਮਨ ਨੂੰ ਮੋਹੰਦਾ ਹੈ।
ਸੰਨ ਉੱਨੀ ਸੌ ਬਵੰਜਾ ਤੋਂ ਸਾਡੇ ਪਿੰਡ ਸ਼ੰਕਰ ਦੇ ਵਿੱਚ ਰਾਮਨਾਥ ਪੁਰੀ ਜੀ ਨੇ ਇਹ ਧਜਾ ਚਾਲੂ ਕੀਤੀ ਸੀ, ਜਿਹੜੀ ਕਿ ਹੁਣ ਤੱਕਰ ਸਾਉਣ ਦੇ ਮਹੀਨੇ ਹਰ ਸਾਲ ਬੜੀ ਸ਼ਰਧਾ ਦੇ ਨਾਲ ਪਿੰਡ ਦੇ ਵਿੱਚ ਨਗਰ ਫੇਰੀ ਕੀਤੀ ਜਾਂਦੀ ਆ। ਉਸ ਤੋਂ ਬਾਅਦ ਮਹਾਮਾਈ ਦੇ ਚਿੰਤਪੁਰਨੀ ਦੇ ਮੰਦਿਰ ਦੇ ਵਿੱਚ ਇਸ ਨੂੰ ਧਜਾ ਨੂੰ ਚੜ੍ਹਾ ਕੇ ਆਉਂਦੇ ਆ, ਜਿਹਦੇ ਵਿੱਚ ਸਾਡੇ ਪਿੰਡ ਸ਼ੰਕਰ ਦੇ ਹਰ ਸ਼ਖਸ ਜਿੰਨੇ ਵੀ ਆ, ਬੜੀ ਸ਼ਰਧਾ ਦੇ ਨਾਲ ਇਹਦੇ ਵਿੱਚ ਧੂਮ ਧਾਮ ਨਾਲ ਪਹੁੰਚਦੇ ਆ ਅਤੇ ਪੂਰੀ ਰਾਤ ਇਹ ਧਜਾ ਸਾਰੇ ਸ਼ੰਕਰ ਦੇ ਵਿੱਚ ਘੁਮਾਈ ਜਾਂਦੀ ਆ।
ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਹਾਂ ਕਿ ਮੈਂ ਸ਼੍ਰੀ ਰਾਮਨਾਥਪੁਰੀ ਦੁਰਗਾ ਸੰਕੀਰਤਕ ਮੰਡਲੀ ਸ਼ੰਕਰ, ਜਿਹੜੀ ਕਿ ਇੰਨੀ ਪੁਰਾਣੀ ਮਹਾਮਾਈ ਦਾ ਝੰਡਾ ਕੱਢਣ ਵਾਲੀ ਸੰਸਥਾ, ਮਹਾਮਾਈ ਦਾ ਗੁਣਗਾਨ ਕਰਨ ਵਾਲੀ ਸੰਸਥਾ ਦਾ ਮੈਂਬਰ ਹਾਂ ਔਰ ਇਹ ਸੰਸਥਾ ਉੱਨੀ ਸੌ ਬਵੰਜਾ ਤੋਂ ਲੈ ਕੇ ਹੁਣ ਤੱਕ ਲਗਾਤਾਰ ਮਹਾਮਾਈ ਦੀ ਸੇਵਾ ਕਰ ਰਹੀ ਹੈ। ਔਰ ਮੈਂ ਤੁਹਾਨੂੰ ਇੱਥੇ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਇਸ ਮੰਡਲੀ ਨੂੰ ਸਾਰਾ ਸ਼ੰਕਰ, ਸਾਡਾ ਪਿੰਡ ਜਿਹੜਾ ਆ, ਉਹ ਬਹੁਤ ਪਿਆਰ ਕਰਦਾ ਆ, ਬਹੁਤ ਇਹਦੇ ਨਾਲ ਭਗਤ ਜੁੜੇ ਹੋਏ ਆ, ਜਿਨ੍ਹਾਂ ਭਗਤਾਂ ਦੇ ਨਾਮ ਮੈਨੂੰ ਵੀ ਨਹੀਂ ਪਤਾ, ਜਿਨ੍ਹਾਂ ਨੂੰ ਮੈਂ ਕਦੀ ਦੇਖਿਆ ਵੀ ਨਹੀਂ, ਪਰ ਹਾਂ ਉਹਨਾਂ ਦੇ ਕਿੱਸੇ ਸੁਣ ਸੁਣ ਕੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਆ ਕਿ ਅਸੀਂ ਉਹਨਾਂ ਦੀ ਪਾਰਟੀ ਦੇ ਅੰਡਰ ਅਸੀਂ ਵੀ ਮਹਾਮਾਈ ਦੀ ਸੇਵਾ ਕਰ ਰਹੇ ਹਾਂ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।